ਤੈਨੂੰ ਪਤਾ, ਜਦੋਂ ਕੋਈ ਕਿਸੇ ਨੂੰ ਜਾਣਦਾ ਨਾ ਨਾ ਹੋਵੇ ਤਾਂ ਸਭ ਤੋਂ ਪਹਿਲੇ ਉਹਦੇ ਬਾਰੇ ਉਹ ਗਲਤੀ ਸੋਚਦਾ ਵਾ।
ਲੋਕ ਹਮੇਸ਼ਾ ਕੁੜੀਆਂ ਨੂੰ ਹੀ ਗਲਤ ਕਹਿੰਦੇ ਆ ਤੇ ਕੁੜੀਆਂ ਬਾਰੇ ਗਲਤ ਸੋਚਦੇ ਆ।
ਕਿਹਦੇ ਕਿਹਦੇ ਨਾਲ ਲੜੇਂਗੇ, ਕਿਹਦੇ ਕਿਹਦੇ ਥੱਪੜ ਮਾਰੇਂਗੇ?
ਵਾਹ, ਬਹੁਤ ਸੋਹਣੀ ਗੱਲ ਕਹੀ ਤੂੰ ਕਿ ਮੈਨੂੰ ਉਹਨੂੰ ਥੱਪੜ ਨਹੀਂ ਮਾਰਨਾ ਚਾਹੀਦਾ ਸੀ। ਯਾਦ ਆ ਤੈਨੂੰ, ਸਿਰਫ ਮੈਂ ਇੱਕ ਬਿੱਲ ਦੀ ਗੱਲ ਕੀਤੀ ਸੀ ਤੇ ਤੇਰੀ ਸੈਲਫ ਰਿਸਪੈਕਟ ਤੇ ਗੱਲ ਆ ਗਈ ਸੀ। ਉਹਨੇ ਤੇ ਮੇਰੀ ਇੱਜ਼ਤ ਤੇ ਗੱਲ ਕਰ ਦਿੱਤੀ ਸੀ ਤੇ ਮੈਂ ਉਹਨੂੰ ਥੱਪੜ ਨਾ ਮਾਰਦੀ।
ਕੀ ਦਿੱਕਤ ਤੈਨੂੰ? ਆਉਂਦਾ ਨਹੀਂ ਤੈਨੂੰ?
ਕੀ ਆ?
ਕੀ ਆ? ਕਿੱਥੇ ਚੱਲੀ ਤੂੰ ਬੈਗ ਚੁੱਕ ਕੇ?
ਮਾਮੀ ਦੇ ਪਿੰਡ ਨਹੀਂ ਆਈ ਮੈਂ ਜਿਹੜਾ ਵੀ ਪੁੱਛ ਕੇ ਜਾਵਾਂ ਕਿਸੇ ਨੂੰ। ਤੂੰ ਪਾਗਲ ਹੈ ਥੋੜਾ ਜਿਹਾ ਜਾਂ ਫਿਰ ਬਣਨ ਦੀ ਕੋਸ਼ਿਸ਼ ਕਰਦਾ ਹੈ? ਤੂੰ ਰਾਤੀ ਕੀ ਕਿਹਾ ਸੀ? ਮੇਰੇ ਘਰੋਂ ਚਲੀ ਜਾ। ਤੂੰ ਪਾਗਲ ਹੈ? ਮੇਰੇ ਬੈਗ ਤੋੜਨਾ ਹੈ? ਤੂੰ ਪਾਗਲ ਹੈ? ਤੇ ਮੈਂ ਮੈਂ ਤੇਰੀ ਮੰਮੀ ਦੇ ਸੂਟ ਲੈ ਕੇ ਜਾਊਂਗਾ? ਮੈਂ ਚੋਰ ਨਹੀਂ ਹੈ। ਬੈੱਡ ਤੇ ਪਏ ਆ ਸੂਟ, ਸਮਝ ਲੱਗੀ? ਆ ਵੇਖ ਲੈ, ਵੇਖ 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 ਕੀ ਲੈ ਕੇ ਚੱਲੀ ਮੈਂ। ਪਿਓ ਦੀ ਦੌਲਤ ਤੇ ਮਾਣ ਕਰਨ ਵਾਲਿਆ, ਆਪਣਾ ਕੁਝ ਬਣਾਇਆ ਆ? ਮਿਹਨਤ ਉਹ ਹੁੰਦੀ ਆ ਜਿਹੜੇ ਆਪਣੇ ਹੱਥਾਂ ਨਾਲ ਕੀਤੀ ਜਾਂਦੀ ਆ।
ਹੈਲੋ।
ਹੈਂ, ਆ ਕੀ ਹੋ ਗਿਆ? ਆ ਕੀ, ਤੂੰ ਇਹਨੂੰ ਫੇਰ ਘਰੋਂ ਕੱਢ ਦੇ ਲੱਗਾ?
ਉਹ ਮੰਮੀ ਭੱਜ ਚੱਲੀ ਸੀ ਘਰੋਂ, ਉਹ ਵੀ ਤੁਹਾਨੂੰ ਬਿਨਾਂ ਦੱਸੇ। ਤੁਸੀਂ ਫੇਰ ਮੈਨੂੰ ਕਹਿਣਾ ਸੀ ਕੁੜੀ ਤੂੰ ਭਜਾਤੀ ਘਰੋਂ।
ਆਂਟੀ, ਇਹ ਝੂਠ ਬੋਲਦਾ ਪਿਆ ਹੈ।
ਉਹ ਮੈਂ ਕਿਉਂ ਝੂਠ ਮਾਰਨਾ ਵਾ?
ਐਨੇ ਰਾਤੀ ਮੈਨੂੰ ਕਿਹਾ ਸੀ ਕਿ ਸਾਡੇ ਘਰੋਂ ਨਿਕਲ ਜਾ, ਫਿਰ ਮੈਂ ਕਿਵੇਂ ਰਹਿੰਦੀ? ਨਾਲੇ ਮੇਰਾ ਕੀ ਕਸੂਰ ਹੈ ਜੇ ਮਾਸੀ ਜੀ ਨੇ ਮੇਰੇ ਸਿਰ ਤੇ ਚੁੰਨੀ ਦੇਤੀ ਸੀ ਤਾਂ?
ਉਹ ਤੇ ਮੰਮੀ, ਉਹ ਤੇ ਮੈਂ ਗੁੱਸੇ ਨਾਲ ਕਹਿ ਦਿੱਤਾ ਸੀ ਤੇ ਕੀ ਹੋ ਗਿਆ? ਦੱਸ ਕੇ ਤੇ ਜਾਵੇ ਜੇ ਜਾਣਾ ਤੇ।
ਕੋਈ ਨਾ ਪੁੱਤ, ਤੂੰ ਮਾਸੀ ਦੀ ਟੈਨਸ਼ਨ ਨਾ ਲੈ, ਮੈਂ ਮਾਸੀ ਨੂੰ ਰਾਤੀ ਸਮਝਾਤਾ ਸੀ।
ਨਹੀਂ ਆਂਟੀ, ਅੱਜ ਮੈਨੂੰ ਰੋਕਿਓ ਨਾ, ਅੱਜ ਮੈਨੂੰ ਜਾਣਾ ਹੀ ਪੈਣਾ ਹੈ।
ਨਹੀਂ, ਕਿਤੇ ਨਹੀਂ ਜਾਣਾ।
ਆਂਟੀ, ਤੁਸੀਂ ਮੈਨੂੰ ਜਾਣ ਕਿਉਂ ਨਹੀਂ ਦੇਣ ਦੇ? ਆਖਿਰ ਤੁਸੀਂ ਮੈਨੂੰ ਕਿਉਂ ਰੋਕਦੇ ਹੋ ਬਾਰ-ਬਾਰ?
ਇਹਦੇ 'ਚ ਵੀ ਕੋਈ ਰਾਜ ਹੈ।
ਰਾਜ?
ਰਾਜ? ਕਿਹੜਾ ਰਾਜ ਮੰਮੀ?
ਕੀ ਦੱਸਾਂ ਮੈਂ ਤੈਨੂੰ ਰਾਜ, ਜੋ ਮੈਨੂੰ ਅੱਜ ਤੱਕ ਬੜਾ ਤੰਗ ਕਰਦਾ ਆ ਤੇ ਮੈਂ ਕਿਸੇ ਨੂੰ ਵੀ ਕਦੀ ਦੱਸ ਨਹੀਂ ਪਾਈ। ਤੇ ਤੂੰ ਵੀ ਸੋਚਦਾ ਹੋਏਗਾ ਪੁੱਤ ਕਿ ਮੈਂ ਇਹਨੂੰ ਕਿਉਂ ਨਹੀਂ ਜਾਣ ਦਿੰਦੀ, ਤੇ ਸੋਚਦੀ ਤੂੰ ਵੀ ਹੋਏਂਗੀ ਕਿ ਮੈਂ ਤੇਰੇ ਨਾਲ ਇੰਨਾ ਮੋਹ ਕਿਉਂ ਕਰਨੀ ਆ। ਗੱਲ ਇਸ ਤਰ੍ਹਾਂ ਆ ਪੁੱਤ ਵੀ ਮੇਰੀ ਇੱਕ ਬਚਪਨ ਦੀ ਸਹੇਲੀ ਸੀ ਤੇ ਉਹ ਵੀ ਤੇਰੇ ਵਾਂਗ ਹੀ ਸੀ, ਸੇਮ ਤੇਰੇ ਵਾਲੀ ਹਿਸਟਰੀ ਸੀ ਉਹਦੀ। ਉਹਦੇ ਮਾਂ-ਬਾਪ ਨਹੀਂ ਸੀਗੇ ਤੇ ਉਹਨੂੰ ਵੀ ਵਿਚਾਰੀ ਨੂੰ ਚਾਚਿਆਂ ਤਾਇਆਂ ਨੇ ਪਾਲਿਆ ਸੀ। ਤੇ ਤੇਰੇ ਵਾਂਗੂ ਨਾ ਉਹ ਵੀ ਕੁਛ ਬਣਨਾ ਚਾਹੁੰਦੀ ਸੀ, ਕਿਉਂਕਿ ਉਹਦੇ 'ਚ ਗੁਣ ਬੜੇ ਸੀ। ਤੇ ਲੋਕੀ ਆਪਣੇ ਸਵਾਰਥ ਪਿੱਛੇ ਉਹਦੇ ਰਿਸ਼ਤੇਦਾਰ ਉਹਦੇ ਗੁਣਾਂ ਨੂੰ ਨਹੀਂ ਪਰਖਿਆ, ਸਿਰਫ ਆਪਣੇ ਸਵਾਰਥ ਵੇਖੇ ਕਿ ਸਾਡੇ ਘਰ ਦਾ ਕੰਮ ਚੱਲਣ ਡਿਆ ਆ। ਤੇ ਉਹ ਨਿਮਾਣੀ ਦੀ ਜ਼ਿੰਦਗੀ ਬਾਰੇ ਕਿਸੇ ਨੇ ਕੁਛ ਨਹੀਂ ਸੋਚਿਆ।
ਉਹ ਵੀ ਤੇਰੇ ਵਾਂਗੂ ਚਾਹੁੰਦੀ ਤੇ ਬਹੁਤ ਕੁਝ ਬਣ ਸਕਦੀ ਸੀ। ਤੇ ਮੈਂ ਚਾਹੁੰਦੀ ਆ ਕਿ ਜੇ ਮੈਂ ਉਹਦੀ ਹੈਲਪ ਨਹੀਂ ਕਰ ਪਾਈ, ਉਹ ਜ਼ਿੰਦਗੀ 'ਚ ਕੁਛ ਨਹੀਂ ਬਣੀ, ਤੇ ਸ਼ਾਇਦ ਮੇਰੇ ਤੇਰੇ ਨਾਲ ਇੰਨਾ ਕੁ ਕੀਤਿਆਂ ਤੇਰੀ ਹੀ ਜ਼ਿੰਦਗੀ 'ਚ ਕੁਛ ਬਣ ਜਾਏ। ਤੇ ਇਸ ਕਰਕੇ ਮੈਂ ਤੈਨੂੰ ਘਰੋਂ ਨਹੀਂ ਜਾਣ ਦਿੰਦੀ। ਜਦ ਤੱਕ ਤੇਰੀ ਨੌਕਰੀ ਦਾ ਅਰੇਂਜਮੈਂਟ ਨਹੀਂ ਹੁੰਦਾ ਤੇ ਤੇਰੀ ਰਹਿਣ ਦੀ ਜਗ੍ਹਾ ਨਹੀਂ ਬਣਦੀ, ਤੇਰਾ ਕੋਈ ਰਹਿਣ ਦਾ ਜਰੀਆ ਨਹੀਂ ਬਣਦਾ, ਪੁੱਤ ਤੂੰ ਤਦ ਤੱਕ ਮੇਰੇ ਕੋਲ ਰਹਿ ਪਏਂਗੀ ਤੇ ਤੇਰਾ ਮੇਰੇ ਤੇ ਬੜਾ ਅਹਿਸਾਨ ਹੋਏਗਾ, ਨਾ ਕਿ ਮੇਰਾ ਤੇਰੇ ਤੇ ਕੋਈ ਅਹਿਸਾਨ ਹੋਏਗਾ। ਬੋਲ ਪੁੱਤ, ਰਹੇਂਗੀ ਨਾ ਮੇਰੇ ਕੋਲ? ਤੈਨੂੰ ਯਾਦ ਆ ਤੂੰ ਮੈਨੂੰ ਜਦੋਂ ਪੀਂਘ ਤੋਂ ਸੁੱਟਦਾ ਸੀ? ਮੈਨੂੰ ਹਜੇ ਤੱਕ ਜਦੋਂ ਵੀ ਕਿਤੇ ਦਰਦ ਹੁੰਦੀ ਹੈ ਨਾ, ਤੇ ਮੈਨੂੰ ਕਿਸੇ ਵੇਲੇ ਤੇ ਇੰਨਾ ਗੁੱਸਾ ਆਉਂਦਾ ਆ ਤੇ ਕਿਸੇ ਵੇਲੇ ਮੈਨੂੰ ਹਾਸਾ ਆਉਂਦਾ ਬੜਾ ਤੇਰੀਆਂ ਹਰਕਤਾਂ ਤੋਂ। ਮੈਂ ਤਾਂ ਸਮਝੀ ਮੈਨੂੰ ਗੇਜੇ ਨਾਲ ਸੁੱਟ ਧੱਕਾ ਦਿੱਤਾ ਆ, ਉਹ ਤਾਂ ਮੈਨੂੰ ਬਾਅਦ ਚ ਤੂੰ ਦੱਸਿਆ ਵੀ ਮੈਨੂੰ ਤੂੰ ਧੱਕਾ ਦਿੱਤਾ ਆ।
ਤੇ ਮੈਂ ਤੇ ਧੱਕਾ ਦੇਣਾ ਸੀ। ਬੇਬੇ ਨੇ ਤੈਨੂੰ ਸਵਾਤਾ ਲਹਿੰਗਾ ਤੇ ਮੈਨੂੰ ਸਵਾਤਾ ਸੂਟ, ਤੇ ਮੈਂ ਤਾਂ ਆਪੇ ਧੱਕਾ ਤੈਨੂੰ ਦੇਣਾ ਸੀ।
ਤੇ ਉਹਦੇ ਚ ਮੇਰਾ ਥੋੜੀ ਕਸੂਰ ਆ, ਕਸੂਰ ਤੇ ਬੇਬੇ ਦਾ ਜਿੰਨੇ ਤੈਨੂੰ ਸੂਟ ਸਵਾਤਾ ਤੇ ਮੈਨੂੰ ਲਹਿੰਗਾ ਸਵਾਤਾ।
ਹੋਰ ਮੈਂ ਬੇਬੇ ਨੂੰ ਧੱਕਾ ਦਿੰਦੀ? ਬੇਬੇ ਨੂੰ ਧੱਕਾ ਦੇ ਕੇ ਕੁੱਟ ਖਾਣੀ ਸੀ? ਬੇਬੇ ਦੇ ਚਪੇੜਾਂ ਦਾ ਪਤਾ ਨਾ ਤੈਨੂੰ?
ਪਰ ਤੂੰ ਵੀ ਤੇ ਸ਼ਰਾਰਤਨ ਬੜੀ ਸੀ, ਤੂੰ ਵੀ ਕਿਹੜੀ ਘੱਟ ਸੀ, ਤੂੰ ਵੀ ਸ਼ਰਾਰਤਾਂ ਕਰਨ ਤੋਂ ਬਾਜ ਨਹੀਂ ਸੀ ਆਉਂਦੀ। ਤੇ ਕੁੱਟ ਖਾਣ ਵਾਲੀਆਂ ਗੱਲਾਂ ਤੇ ਤੂੰ ਆਪ ਕਰਦੀ ਸੀ ਤੇ ਕੁੱਟ ਹੀ ਖਾਣੀ ਸੀ।
ਅੜੀਏ, ਬੇਬੇ ਦੀ ਯਾਦ ਬੜੀ ਆਉਂਦੀ ਹੈ, ਬੜੀ ਮਾਂ ਦੀ ਯਾਦ ਆਉਂਦੀ ਹੈ।
ਉਹ ਤੇ ਹੈਗਾ ਹੀ ਆ, ਮਾਵਾਂ ਵੀ ਕਦੀ ਕਿਸੇ ਨੂੰ ਭੁੱਲੀਆਂ ਆ?
ਨਾ।
ਤੇ ਮੈਂ ਤੈਨੂੰ ਤਾਂ ਹੀ ਕਹਿੰਨੀ ਆ ਵੀ ਭੈਣਾਂ ਭੈਣਾਂ ਦੀ ਇੱਕ ਗੱਲ ਹੁੰਦੀ ਆ, ਤੇ ਤੂੰ ਨਾ ਆ ਦੋ ਦੋ ਸਾਲ ਨਾ ਪਾਇਆ ਕਰ, ਛੇਤੀ ਆ ਕੇ ਨਾ ਤੇ ਮਿਲ ਮੁਲ ਜਾਇਆ ਕਰ, ਕਿਉਂਕਿ ਤੂੰ ਤੇ ਹੁਣ ਥੋੜਾ ਆਪਣਾ ਘਰ ਬਾਹਰ ਸਾਂਭ ਲਿਆ ਕਰ ਲਿਆ, ਮੈਨੂੰ ਕੱਲੀ ਨੂੰ ਜਰਾ ਮੁਸ਼ਕਲ ਹੁੰਦੀ ਆ, ਕਿਉਂਕਿ ਸਰਦਾਰ ਜੀ ਵੀ ਬਾਹਰ ਰਹਿੰਦੇ, ਮੇਰਾ ਨਲਾਇਕ ਵੀ ਸਾਰਾ ਦਿਨ ਫਿਰਦਾ ਰਹਿੰਦਾ, ਇਸ ਕਰਕੇ ਮੇਰੇ ਕੋਲ ਛੇਤੀ ਫੇਰਾ ਨਹੀਂ ਵੱਜਦਾ।
ਆਂਟੀ ਜੀ, ਆਂਟੀ, ਉਹ ਮੇਰੇ ਕੱਪੜੇ ਵਾਲਾ ਬੈਗ ਕਿੱਥੇ ਆ?
ਕਿਹੜਾ ਕੱਪੜਿਆਂ ਵਾਲਾ ਬੈਗ? ਕੀ ਕਰਨਾ?
ਮੈਂ ਕੱਪੜੇ ਧੋਣੇ ਸੀ।
ਕੱਪੜੇ ਧੋਣ ਲੱਗੀ ਸੀ ਤੂੰ?
ਉਹ ਕੋਈ ਕੱਪੜਾ ਪਾਉਣ ਵਾਲਾ ਨਹੀਂ ਨਾ ਹੈਗਾ ਸੀ।
ਬੇਟੇ ਉਹ ਬੈਗ ਤੇਰਾ ਅਲਮਾਰੀ ਤੇ ਪਿਆ ਹੋਣਾ ਹੀ, ਵੇਖ ਲਾ ਉੱਥੇ।
ਮੈਂ ਮੈਂ ਲੈ ਲੈਂਦੀ ਹਾਂ।
ਨਹੀਂ ਕੁੜੇ, ਉਰਾਂ।
ਹਾਂਜੀ ਆਂਟੀ, ਹਾਂਜੀ ਆਂਟੀ।
ਪੁੱਤ, ਤੇਰਾ ਕਮੀਜ਼ ਫਟਿਆ, ਤੂੰ ਇੱਧਰ ਤੁਰੀ ਫਿਰਦੀ ਸਾਰੇ ਘਰ 'ਚ।
ਅ, ਅ- ਆਂਟੀ, ਉਹ ਪਤਾ ਪਤਾ ਨਹੀਂ ਲੱਗਾ, ਉਧਰ ਗਿਆ ਸੀ ਥੋੜਾ ਜਿਹਾ ਕਮੀਜ਼, ਮੈਂ ਮੈਂ ਬਦਲ ਲੈਂਦੀ ਹਾਂ।
ਸੂਟ ਕੋਈ ਹੋਰ ਪਾ ਸੋਹਣਾ ਜਿਹਾ ਕੋਈ।
ਹਾਂਜੀ।
ਹੋਰ ਭੈਣ, ਸਾਰੇ ਸੂਟ ਵਿਚਾਰੀ ਕੋ ਹੈ ਵੀ ਤੇ ਇਸ ਤਰ੍ਹਾਂ ਦੇ ਹੀ ਆ।
ਕਿਉਂ, ਨਵੇਂ ਸੂਟ ਕੋਈ ਨਹੀਂ ਹੈਗੇ ਇਹਦੇ ਕੋਲ?
ਨਹੀਂ, ਨਵੇਂ ਨਹੀਂ, ਇਹਦੇ ਸਾਰੇ ਸੂਟ ਇਸ ਤਰ੍ਹਾਂ ਦੇ ਹੀ ਆ। ਮੈਂ ਆਪਣੇ ਇੱਕ ਦੋ ਸੂਟ ਇਹਨੂੰ ਫਿੱਟ ਕਰਕੇ ਦਿੱਤੇ ਵੀ ਸੀ।
ਨਾ ਤੇ ਤੂੰ ਆਪਣੇ ਸੂਟ ਕਿਉਂ ਉਹਨੂੰ ਫਿੱਟ ਕਰਕੇ ਦਿੱਤੇ ਸੀ? ਨਵੇਂ ਲਿਆ ਕੇ ਦਿੰਦੀ ਆ ਉਹਨੂੰ ਸੂਟ।
ਮੈਂ ਸੋਚਿਆ ਸੀ ਵੀ ਬਾਜ਼ਾਰ ਜਾਵਾਂਗੀ ਤੇ ਇਹਨੂੰ ਨਵੇਂ ਸੂਟ ਲੈ ਦਾਂਗੀ, ਪਰ ਤੁਹਾਨੂੰ ਪਤਾ ਆ ਸਰਦਾਰ ਜੀ ਵੀ ਬਾਹਰ ਰਹਿੰਦੇ, ਘਰ ਕੋਈ ਹੁੰਦਾ ਨਹੀਂ, ਤੇ ਕੰਮਾਂ ਵਾਲੀਆਂ ਦੇ ਸਿਰ ਤੇ ਖਲੋ ਕੇ ਤੇ ਮੈਨੂੰ ਨਾਲ ਆਪ ਕੰਮ ਕਰਾਉਣਾ ਪੈਂਦਾ, ਕਿਉਂਕਿ ਮੈਨੂੰ ਕਿਸੇ ਕੋ ਕੰਮ ਕਰਾ ਕੇ ਸਿਦਕ ਨਹੀਂ ਆਉਂਦਾ, ਤੇ ਮੁੰਡਾ ਵੀ ਸਾਰਾ ਦਿਨ ਬਾਹਰ ਰਹਿੰਦਾ, ਤੇ ਮੈਂ ਕੱਲੀ ਦੇ ਚੱਕਰ 'ਚ ਮੇਰੇ ਕੋ ਜਾਇਆ ਨਹੀਂ ਗਿਆ।
ਆਹ ਤੇ ਚੱਲ ਕੋਈ ਗੱਲ ਨਹੀਂ, ਮੈਂ ਜਾਨੀ ਆ ਸੂਟ ਦਵਾ ਦਿੰਨੀ ਆ।
ਚੱਲ ਠੀਕ ਆ ਭੈਣ, ਚੰਗਾ ਆ ਸਗੋਂ ਇਹਨੂੰ ਵਿਚਾਰੀ ਨੂੰ ਤੂੰ ਨਵੇਂ ਸੂਟ ਲੈ ਦੇ ਤੇ ਇਹਨੂੰ ਨਵੇਂ ਸੂਟ ਸਵਾ ਦੇਨੇ ਆ।
ਹਾਂ।
ਨਹੀਂ ਨਹੀਂ ਆਂਟੀ, ਰਹਿਣ ਦਿਓ, ਕੋਈ ਗੱਲ ਨਹੀਂ, ਮੈਂ ਮੈਂ ਸੀਨ ਲਾ ਲੈਂਦੀ ਹਾਂ ਹੁਣੇ ਅਤੇ ਠੀਕ ਹੋ ਜਾਣਾ, ਇੰਨਾ ਪੁਰਾਣਾ ਨਹੀਂ ਆ।
ਨਾ ਪੁੱਤ, ਤੂੰ ਕੱਪੜੇ ਪਾ ਤੇ ਚੱਲ ਤੈਨੂੰ ਮੈਂ ਸੂਟ ਲੈ ਕੇ ਦੇਵਾਂ ਸੋਹਣੇ ਸੋਹਣੇ, ਠੀਕ ਹੈ? ਕੋਈ ਗੱਲ ਨਹੀਂ।
ਅ, ਦੂਜੇ ਕੱਪੜੇ ਗੰਦੇ ਹੀ ਆ ਆਂਟੀ, ਇਹੀ ਧੋਤਾ ਸੂਟ ਸੀ।
ਚੱਲ ਇਸ ਤਰ੍ਹਾਂ ਹੀ ਚੱਲ ਜਾਂਦੇ, ਉਸ ਤਰ੍ਹਾਂ ਸੋਹਣਾ ਸੀ ਲੱਗਣਾ, ਇੱਥੇ ਮਾੜੀ ਜਿਹੀ ਸੀਨ ਮਾਰ ਲਾ ਤੇ ਚੱਲ ਚੱਲੀਏ, ਠੀਕ ਹੈ?
ਠੀਕ ਹੈ ਆਂਟੀ।
ਚੱਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ ਸਤਿ ਸ਼੍ਰੀ ਅਕਾਲ। ਆ ਕੁੜੀਏ ਬਹਿ ਜਾ। ਭਾਈ ਸੂਟ ਵਿਖਾ ਗੁੜੀਆ ਨੂੰ ਵੀ।
ਅੱਛਾ ਦੀਦੀ, ਤੁਹਾਨੂੰ ਕਿੱਦਾਂ ਦਾ ਸੂਟ ਚਾਹੀਦਾ? ਰੂਟੀਨ 'ਚ ਘਰ ਪਾਉਣ ਵਾਲਾ, ਕੈਜੂਅਲ, ਪਾਰਟੀ ਵੇਅਰ, ਕਿੱਦਾਂ ਦਾ ਸੂਟ ਚਾਹੀਦਾ ਤੁਹਾਨੂੰ?
ਭਾਜੀ, ਸਸਤਾ ਜਿਹਾ ਸੂਟ ਦਿਖਾ ਦਿਓ।
ਸਸਤਾ ਕਿਹੜੀ ਗੱਲ ਤੋਂ ਲੈਣਾ ਪੁੱਤਰ, ਤੂੰ ਵਧੀਆ ਲੈ।
ਨਹੀਂ ਨਹੀਂ, ਕੋਈ
ਮਹਿੰਗਾ ਲੈ, ਕੋਈ ਗੱਲ ਨਹੀਂ।
ਨਹੀਂ, ਮਹਿੰਗੇ ਦੀ ਕੀ ਲੋੜ ਹੈਗੀ ਮਾਸੀ ਜੀ।
ਨਹੀਂ, ਕੋਈ ਗੱਲ ਨਹੀਂ ਭਾਈ, ਤੁਸੀਂ ਮਹਿੰਗਾ ਸੂਟ ਵਿਖਾਓ, ਵਧੀਆ ਵਿਖਾਇਓ। ਕੁੜੀਏ ਤੂੰ ਸੋਹਣੇ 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 ਸੂਟ ਲੈ ਪੁੱਤ, ਜਿਹੜਾ ਤੈਨੂੰ ਪਸੰਦ ਲੱਗਦਾ, ਵਧੀਆ ਤੇ ਵਧੀਆ ਲੈ, ਸੰਗਣਾ ਤੂੰ ਕਿਸੇ ਗੱਲ ਤੋਂ, ਠੀਕ ਹੈ?
ਠੀਕ ਹੈ।
ਹਾਂ, ਵਧੀਆ ਸੂਟ ਲੈ ਤੂੰ, ਕੋਈ ਗੱਲ ਨਹੀਂ। ਭਾਈ ਦਿਖਾਓ ਵਧੀਆ ਸੂਟ।
ਦਿਖਾ ਸੂਟ ਸਾਨੂੰ।
ਅ, ਵੀਰ ਜੀ, ਕੋਈ ਕਾਟਨ ਦਾ ਸੂਟ ਦਿਖਾ ਦਿਓ।
ਕੋਟਨ ਦਾ ਸੂਟ?
ਕੀ ਕਰਨਾ ਕਾਟਨ ਦਾ, ਆਹ ਵੇ ਪਾਇਆ, ਵਧੀਆ ਸੂਟ ਵਿਖਾਓ ਭਾਜੀ ਇਹਨੂੰ ਕੋਈ।
ਅੱਛਾ ਜੀ।
ਹਾਂਜੀ, ਪਤਾ ਨਹੀਂ ਗਰੀਬਣੀ ਦੇ ਕਦੋਂ ਸੂਟ ਵਿਚਾਰੀ ਨੇ ਪਾਇਆ ਵਧੀਆ, ਕਦੋਂ ਨਹੀਂ ਪਾਇਆ, ਤੇ ਤੁਸੀਂ ਇਹਨੂੰ ਸੋਹਣਾ ਹੀ ਸੂਟ ਵਿਖਾਓ। ਆਹ ਚੁੰਨੀ ਸਿਰ ਤੇ ਲੈ ਕੇ ਵੇਖ, ਵੇਖ ਪੁੱਤ, ਵੇਖੀ ਉੱਤੇ ਲੈ। ਇੱਕ ਦੋ ਚੁੰਨੀ ਹੋਰ ਪਾ।
ਇੱਕ ਆਹ ਦੇਖੋ, ਨਾਲ ਲਾ ਕੇ ਸੂਟ ਦੇਖੋ ਦੀਦੀ, ਕਿੱਡਾ ਸੋਹਣਾ। ਤੇ ਆਹ ਦੇਖੋ ਪੈਥੇ ਮੀਰਰ 'ਚ ਵੇਖੋ ਕਿੱਡਾ ਸੋਹਣਾ ਲੱਗਦਾ ਪਿਆ ਸੂਟ।
ਸੋਹਣਾ ਲੱਗਾ।
ਹਾਂਜੀ, ਸੋਹਣਾ। ਅ,
ਇੱਕ ਦੋ ਹੋਰ ਵਿਖਾਓ।
ਇੱਕ ਆਹ ਇੱਕ ਆਹ ਚੀਜ਼ ਦੇਖੋ, ਸੂਟ ਔਰਗੈਂਜਾ ਦਾ ਸੂਟ ਹੈ।
ਹਾਂ, ਆਹ ਚੁੰਨੀ ਲੈ, ਆਹ ਲੈ ਭਲਾ ਉੱਤੇ, ਆਹ ਵੀ ਉੱਤੇ ਲੈ ਕੇ ਵੇਖ।
ਆਹ ਚੁੰਨੀ ਲਓ।
ਸਿੱਧੀ ਪੁੱਤਰ ਚੁੰਨੀ ਸਿੱਧੀ ਕਰ।
ਅੱਛਾ।
ਆ ਇਸ ਤਰ੍ਹਾਂ ਲੈ। ਮੇਰੀ ਧੀ ਕਿੱਡੀ ਸੋਹਣੀ ਲੱਗਣ ਡਈ ਵੇ।
ਇੱਕ ਆਹ ਲਾ ਕੇ ਦੇਖੋ ਸੂਟ ਨਾਲ।
ਕਿੱਡਾ ਸੋਹਣਾ ਲੱਗਣ ਡਿਆ ਇਹ ਸੂਟ।
ਇੱਕ ਆ ਡਿਜ਼ਾਈਨਰ ਸੂਟ ਦਿਖਾਵਾਂ ਤੁਹਾਨੂੰ? ਆਹ ਵੇਖੋ, ਬੜਾ ਪਿਆਰਾ ਸੂਟ ਹੈਗਾ। ਆਹ ਵੇਖੋ,
ਇਹ ਤੇ ਬੜਾ ਗੂੜਾ ਹੈ, ਰਹਿਣ ਦੋ।
ਤੇ ਤੂੰ ਬੁੱਢੀ ਆ ਕੋਈ ਕੁੜੀ ਚਿੜੀ ਆ? ਸੋਹਣੇ ਲੱਗਦੇ ਕੁੜੀਆਂ ਚਿੜੇ ਗੂੜੇ ਸੂਟ।
ਆਹ ਦੇਖੋ, ਤੁਸੀਂ ਇੱਕ ਵਾਰ ਲਾ ਕੇ ਵੇਖੋ, ਸੂਟ ਸੋਹਣਾ ਲੱਗੇਗਾ ਤੁਹਾਨੂੰ ਜੀ। ਚਾਰ ਰੰਗ ਹੈਗੇ ਜੀ।
ਸ਼ੀਸ਼ਾ ਵੇਖ ਪੁੱਤ, ਉਹ ਵੇ ਅਰੇ ਚੁੰਨੀ ਵੀ ਲੈ ਉੱਤੇ।
ਚੁੰਨੀ ਦੇਖੋ ਕਿੱਡੀ ਪਿਆਰੀ।
ਮੇਰੀ ਧੀ ਕਿੱਡੀ ਸੋਹਣੀ ਲੱਗਣ ਡਈ ਵੇ, ਐਵੇਂ ਰੁਲੀ ਖੁਲੀ ਬਣੀ ਰਹਿੰਦੀ ਐ।
ਮੈਂ ਤੇ ਐਵੇਂ ਮਾਸੀ ਨੂੰ ਮਾੜਾ ਸਮਝ ਰਹੀ ਸੀ। ਕਿੰਨੇ ਚੰਗੇ ਨੇ, ਕਿੰਨੇ ਦਿਲ ਦੇ ਸਾਫ਼ ਨੇ। ਮੈਂ ਕਿਵੇਂ ਦੇਣਾ ਦਊਂ ਇਹਨਾਂ ਦਾ?
ਸੋਹਣਾ ਲੱਗਾ ਨਾ?
ਹਾਂਜੀ।
ਪਸੰਦ ਹੈ ਨਾ ਤੈਨੂੰ?
ਅ ਸੋਹਣਾ ਆ।
ਆਹ ਦੇਖੋ ਜੀ, ਕਿੱਡਾ ਸੋਹਣਾ ਸੂਟ ਆ ਜੇ।
ਆਹ ਤੇ ਬਹੁਤਾ ਹੀ ਸੋਹਣਾ ਨਾ, ਵੇਖ ਨਾਲ ਲਾ ਕੇ ਆਪਣੇ। ਭਾਈ ਚੁੰਨੀ ਵੀ ਦਿਖਾਓ ਇਹਦੀ।
ਆਹ ਚੁੰਨੀ,
ਆਹ ਤੇ ਗੱਲ ਹੋਈ ਨਾ।
ਆਹ ਦੇਖੋ ਚੁੰਨੀ।
ਭਾਜੀ, ਇੱਕ ਇਸ ਤਰ੍ਹਾਂ ਦਾ ਹੋਰ ਸੂਟ ਦਿਖਾ ਦਿਓ ਵਧੀਆ।
ਇੱਕ ਹੋਰ ਸੂਟ ਦਿਖਾ ਵਧੀਆ।
ਹਾਂਜੀ
ਇੱਕ ਆਹ ਦੇਖੋ ਸੂਟ ਕਾਟਨ ਦਾ ਹੈਗਾ ਜੇ, ਲਵੈਂਡਰ ਕਲਰ ਦਾ। ਆਹ ਦੇਖੋ ਸੂਟ।
ਭਾਜੀ, ਰਹਿਣ ਦਿਓ, ਨਾ ਕੱਢੋ, ਸੋਹਣਾ ਆ ਇਹ।
ਅੱਛਾ ਜੀ, ਸੋਹਣਾ।
ਇਸ ਤਰ੍ਹਾਂ ਹੀ ਮੈਨੂੰ ਬੜਾ ਪਸੰਦ ਲੱਗਾ। ਤੈਨੂੰ ਪਸੰਦ ਹੈ ਨਾ ਸੂਟ?
ਹਾਂ।
ਖੁਸ਼ ਹੈ ਨਾ ਤੂੰ?
ਹਾਂਜੀ।
ਚੱਲ ਠੀਕ ਹੈ।
ਪਹਿਲੀ ਗਾਲ ਚਾਚਾ ਜੀ ਨੇ ਕੱਢਣੀ ਸਿਖਾਈ। ਉਹ ਪਹਿਲੀ ਗਾਲ ਗਾਲ।
ਆਂਟੀ। ਅੱਛਾ।
ਹੈਲੋ ਹੈਲੋ ਹੈਲੋ, ਇੱਧਰ ਆ। ਮੈਂ ਸੁਣਿਆ ਤੈਨੂੰ ਮਾਸੀ ਨੇ ਸੂਟ ਲੈ ਕੇ ਦਿੱਤੇ ਆ।
ਹੂੰ।
ਕਿੱਥੇ ਆ ਸੂਟ?
ਉਹ ਤੇ ਆਂਦੇ ਸੀਨੇ ਦੇ ਦਿੱਤੇ ਸੀ।
ਇੰਨੀ ਫਾਸਟ ਸਰਵਿਸ ਕਿ ਤੈਨੂੰ ਚਾਅ ਹੀ ਨਾ ਚੜੇ ਸੂਟ ਸਵਾਉਣ ਦਾ। ਹੁਣੇ ਸੋਹਣੇ ਦੇ ਦੋ ਮੇਰੇ, ਹੁਣੇ ਸੋਹਣੇ ਦੋ, ਹੁਣੇ ਦੇ ਦੋ।
ਹਾਂ, ਮੈਂ ਹੀ ਕਿਹਾ ਸੀ ਹੁਣੇ ਸਵਾ ਕੇ ਦਿਓ, ਹੁਣੇ ਸਵਾ ਕੇ ਦਿਓ।
ਪਤਾ ਹੀ ਹੁੰਦਾ ਬੰਦੇ ਦਾ ਸਾਨੂੰ। ਗੱਲ ਸੁਣ। ਅੱਛਾ ਬਹਿ, ਤੈਨੂੰ ਮੈਂ ਗੱਲ ਦੱਸਦਾ ਹਾਂ। ਉਹ ਮੇਰੇ ਪੈਰਾਂ 'ਚ ਨਾ ਬਹਿ। ਉਹ ਭਰਾ ਸਾਡਾ ਟੇਬਲ ਤੋੜਨਾ ਵਾ।
ਕਿੱਥੇ ਬੈਠਾ ਫਿਰ?
ਇੱਧਰ ਬਹਿ ਜਾ ਆ ਕੇ।
ਹਾਂ, ਬੋਲ।
ਤੈਨੂੰ ਪਤਾ ਜਦੋਂ ਮੈਂ ਮਾਸੀ ਪਿੰਡ ਜਾਂਦਾ ਸੀ ਨਾ, ਤਾਂ ਮਾਸੀ ਮੈਨੂੰ ਕੱਪੜੇ ਲੈ ਕੇ ਦਿੰਦੀ ਸੀ। ਪਰ ਹੈਰਾਨੀ ਵਾਲੀ ਗੱਲ ਇੱਕ ਇਹ ਹੈ ਕਿ ਦੋ ਦੋ ਸਾਲ ਵੱਡੇ ਕੱਪੜੇ ਲੈ ਦਿੰਦੀ ਸੀ ਮੈਨੂੰ। ਤੇ ਜੇ ਕਵਲ ਹੁਣੀ ਸਾਡੇ ਕੋਲ ਆਉਂਦੇ ਸੀ ਨਾ, ਤਾਂ ਸਾਡੀ ਮੰਮੀ ਵੀ ਉਹਨਾਂ ਨੂੰ ਕੱਪੜੇ ਲੈ ਕੇ ਦਿੰਦੀ ਸੀ, ਉਹ ਵੀ ਦੋ ਦੋ ਸਾਲ ਵੱਡੇ। ਮੈਨੂੰ ਇਹ ਨਹੀਂ ਸਮਝ ਲੱਗਦੀ ਦੋ ਦੋ ਸਾਲ ਵੱਡੇ ਕੱਪੜੇ ਲੈ ਕੇ ਕਿਉਂ ਦਿੰਦੇ ਸੀ ਉਹ?
ਜੋ ਵੀ ਆ, ਮਾਵਾਂ ਸਿਆਣੀਆਂ ਹੁੰਦੀਆਂ, ਸਭ ਪਤਾ ਹੁੰਦਾ ਉਹਨਾਂ ਨੂੰ।
ਕੁਝ ਜ਼ਿਆਦਾ ਸਿਆਣੀ ਨਹੀਂ ਹੋ ਗਈਆਂ?
ਹਾਂ, ਮਾਵਾਂ ਨੂੰ ਐਵੇਂ ਹੁੰਦਾ ਕਿ ਕੱਪੜੇ ਵਾਹਵਾ ਚਿਰ ਪੈ ਜਾਣ, ਜ਼ਿਆਦਾ ਚਿਰ ਚੱਲ ਜਾਣ।
ਉਹ ਇਹ ਉਹਨਾਂ ਵਾਸਤੇ ਹੈਗਾ ਜਿਹਨਾਂ ਕੋਲ ਪੈਸੇ ਨਾ ਹੋਣ। ਸਾਡੇ ਕੋਲ ਤਾਂ ਪੈਸੇ ਹੈਗੇ ਸੀ, ਜਦੋਂ ਮਰਜ਼ੀ ਕੱਪੜੇ ਖਰੀਦ ਸਕਦੇ ਸੀ। ਸਾਨੂੰ ਕੋਈ ਦੋ ਸਾਲ ਵੱਡੇ ਲੈ ਦਿੰਦੇ ਸੀ ਕੱਪੜੇ।
ਪੈਸੇ ਹੋਣ ਦਾ ਮਤਲਬ ਇਹ ਥੋੜੀ ਹੁੰਦਾ ਹੈ ਕਿ ਆਪਾਂ ਉਹਨਾਂ ਨੂੰ ਬਰਬਾਦ ਕਰ ਦਈਏ।
ਉਹ ਆਪਣੇ ਬੱਚਿਆਂ ਦੇ ਕੱਪੜੇ ਪਾਉਣੇ ਵੇਸਟ ਹੁੰਦਾ ਪੈਸੇ।
ਚੱਲ ਛੱਡ, ਹਾਂ ਦੱਸ ਕੀ ਕਹਿਣਾ ਸੀ?
ਇਹ ਇੱਕ ਗੱਲ ਦੱਸਾਂ ਤੈਨੂੰ?
ਹੂੰ।
ਦਿਨ ਉਹੀ ਵਧੀਆ ਹੈਗੇ ਸੀ, ਐ ਚੈਨ ਦੀ ਨੀਂਦ ਸੌਂਦੇ ਸੀ, ਚੈਨ ਦੀ ਨੀਂਦ ਉੱਠਦੇ ਸੀ, ਕੱਪੜਾ ਲੀੜਾ ਮਿਲਦਾ ਸੀ, ਰੋਟੀ ਪਾਣੀ ਨਜ਼ਾਰੇ ਸੀ।
ਹੁਣ ਨਹੀਂ ਮਿਲਦਾ?
ਮਿਲਦਾ ਆ, ਤੂੰ ਗੱਲ ਪੂਰੀ ਸੁਣੇਗੀ? ਫੀਲਿੰਗਸ ਹੁੰਦੀਆਂ ਕਿਸੇ ਦੇ ਬੰਦੇ ਅੰਦਰ।
ਅੱਛਾ।
ਹੁਣ ਤਾਂ ਮੈਨੂੰ ਅਮਨ ਦੀ ਟੈਨਸ਼ਨ ਹੀ ਜੀਣ ਦਿੰਦੀ ਯਾਰ, ਕਦੋਂ ਸਭ ਕੁਝ ਸਹੀ ਹੋਊਗਾ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਸਮਾਂ ਸਾਰਾ ਵਧੀਆ ਹੀ ਹੁੰਦਾ ਹੈ। ਜੋ ਬੰਦਾ ਜੀ ਰਿਹਾ ਹੁੰਦਾ ਨਾ, ਵਧੀਆ ਹੀ ਹੁੰਦਾ ਹੈ, ਇੰਨਾ ਨਾ ਸੋਚਿਆ ਕਰ।
ਯਾਰ ਤੂੰ ਹੁਣ ਰੋਣ ਨਾ ਲੱਗ ਪਈ, ਤੈਨੂੰ ਇੱਕ ਗੱਲ ਪੁੱਛਣੀ ਹੈ।
ਹੂੰ।
ਨਾ ਤੇਰੀ ਮਾਮੀ, ਨਾ ਤੇਰੀ ਚਾਚੀ, ਨਾ ਤਾਈ, ਨਾ ਭੂਆ, ਨਾ ਮਾਸੀ, ਮੈਂ ਤੈਨੂੰ ਅਜੀਬ ਜਿਹਾ ਨਹੀਂ ਲੱਗਦਾ, ਮਤਲਬ ਜ਼ਿੰਦਗੀ 'ਚ ਕੁਝ ਹੁੰਦਾ ਨਾ ਹੋਵੇ?
ਅਮ, ਜੋ ਕੁਝ ਹੁੰਦਾ ਵਧੀਆ ਹੀ ਹੁੰਦਾ ਹੈ, ਮੈਂ ਕੁਝ ਨਹੀਂ ਸੋਚਦੀ।
ਯਾਰ ਮਾਮੀ ਚਾਚੀ ਕੋਈ ਨਹੀਂ ਤੇਰੀ ਜ਼ਿੰਦਗੀ 'ਚ ਤੇ ਤੇਰੇ ਲਈ ਵਧੀਆ ਵਾ? ਕਮਾਲ ਦੀ ਗੱਲ ਆ ਯਾਰ, ਤੂੰ ਹਰ ਚੀਜ਼ ਚਿੱਲ ਮਾਰ ਕੇ ਦੱਸ ਦਿੰਨੀ ਹੈ।
ਨਾ ਹੋਰ ਕਿਵੇਂ ਦੱਸਾਂ? ਜੇ ਮੈਂ ਦੁਖੀ ਹੋਵਾਂ ਤਾਂ ਮਾੜੀ, ਜੇ ਮੈਂ ਖੁਸ਼ ਹੋਵਾਂ ਤਾਂ ਮਾੜੀ। ਵੈਸੇ ਵੀ ਇਨਸਾਨ ਜਿਹੜੀ ਵੀ ਸਿਚੁਏਸ਼ਨ 'ਚ ਹੋਵੇ, ਉਹਨੂੰ ਆਨੰਦ 'ਚ ਰਹਿਣਾ ਚਾਹੀਦਾ ਹੈ।
ਸਾਡੇ ਕੋਲ ਸਾਰਾ ਕੁਝ ਹੈਗਾ, ਹੁਣ ਤਾਂ ਵੀ ਕੋਈ ਨਾ ਕੋਈ ਟੈਨਸ਼ਨ ਪਈ ਰਹਿੰਦੀ ਹੈ।
ਹੂੰ, ਸਹੀ ਗੱਲ ਆ। ਤੂੰ ਇਹ ਚੀਜ਼ ਸਮਝ ਨਹੀਂ ਸਕਦਾ, ਕਿਉਂਕਿ ਇਹ ਚੀਜ਼ ਸਮਝਣ ਵਾਸਤੇ ਬੰਦੇ ਕੋ ਦਿਮਾਗ ਹੋਣਾ ਚਾਹੀਦਾ।
ਤੇਰੇ ਕਹਿਣ ਦਾ ਕੀ ਮਤਲਬ ਮੇਰੇ ਕੋਲ ਦਿਮਾਗ ਨਹੀਂ ਹੈਗਾ?
ਨਾ ਨਾ, ਦਿਮਾਗ ਤੇ ਹੈਗਾ ਆ, ਪਰ ਤੂੰ ਉਹਨੂੰ ਯੂਜ਼ ਨਹੀਂ ਕਰਦਾ।
ਹੈਲੋ, ਯੂਜ਼ ਕਰਦਾ ਮੈਂ।
ਅੱਛਾ, ਕਿੰਨਾ ਕੁ ਕਰਦਾ?
ਜਿੰਨਾ ਯੂਜ਼ ਕੀਤਾ ਜਾਂਦਾ ਓਨਾ ਕਰਦਾ ਮੈਂ।
ਯੂਜ਼ ਹੀ ਨਹੀਂ ਕਰਦਾ। ਜੰਗਾਲ ਲੱਗੇ ਤੇਰੇ ਦਿਮਾਗ ਨੂੰ, ਤੇਲ ਤੂਲ ਦੇ, ਠੀਕ ਹੋ ਜਾਊਗਾ।
ਜੰਗਾਲ ਲੋਹੇ ਨੂੰ ਲੱਗਦਾ, ਸਮਝ ਲੱਗੀ?
ਤੇਰਾ ਦਿਮਾਗ ਵੀ ਲੋਹੇ ਦਾ ਹੀ ਆ, ਵਿੱਚ ਤੂੜੀ।
ਕਿ ਜ਼ਿਆਦਾ ਹੋਣ ਡਿਆ, ਸਮਝ ਲੱਗੀ?
ਸੌਰੀ। ਚਲ ਠੀਕ ਹੈ, ਮੈਂ ਚੱਲੀ ਆ, ਵਿਹਲੀ ਨਹੀਂ ਗੱਲ ਕਰਨ ਵਾਸਤੇ।
ਉਹ ਹੈਲੋ, ਤੇ ਮੈਂ ਵੀ ਵਿਹਲਾ ਨਹੀਂ ਤੇਰੇ ਨਾਲ ਗੱਲਾਂ ਕਰਨ ਵਾਸਤੇ। ਉਹ ਮੇਰਾ ਵੈਸੇ ਹੀ ਅੱਜ ਮੂਡ ਵਧੀਆ ਵਾ, ਅਮਨ ਦਾ ਸੁਪਨਾ ਆਇਆ ਸੀ ਮੈਨੂੰ, ਸਭ ਕੁਝ ਸਹੀ ਹੋ ਗਿਆ, ਤੇ ਮੈਂ ਚੱਲ ਤੇਰੇ ਨਾਲ ਚੱਜ ਨਾਲ ਕੋਈ ਗੱਲ ਕਰ ਲਾਂ।
ਕੋਈ ਨਾ, ਅਮਨ ਨੂੰ ਵੀ ਮਿਲ ਲਾਂਗੀ। ਬਸ ਇੱਕ ਜੌਬ ਲੱਗਣ ਦੀ ਦੇਰ ਹੈਗੀ ਆ, ਸਾਰਾ ਕੁਝ ਸੌਰਟ ਆਊਟ ਹੋ ਜਾਣਾ, ਤੇਰਾ ਵਿਆਹ ਵੀ ਹੋ ਜਾਣਾ ਵੱਡੇ ਕਾਲਿਆ। ਠੀਕ ਹੈ, ਚੰਗਾ, ਮੈਂ ਕੰਮ ਕਰ ਲਾਂ।
ਮੈਂ ਵੀ ਰੋਂਡੀ ਰੋਂਡੀ ਮਾਰ ਕੇ ਆਣਾ ਬਾਹਰ।
ਨੀ ਭੈਣਾ ਆ ਜਾ, ਤੇਰੇ ਕਰਕੇ ਅਸੀਂ ਆਏ ਆ ਤੇ ਤੂੰ ਘਰੇ ਕਿੱਥੇ ਭੱਜੀ ਫਿਰਦੀ ਆ।
ਹੋਰ ਮੇਰੀ ਸਰਦਾਰਨੀਏ।
ਹਾਂਜੀ ਸਰਦਾਰ ਜੀ।
ਉਹ ਕਿੰਨੇ ਕੁ ਦਿਨ ਡੇਰੇ ਲਾਉਣੇ ਫਿਰ ਇੱਥੇ?
ਕੋਈ ਨਹੀਂ, ਚੱਲ ਜਾਂਦੇ ਆ, ਫੇਰ ਕੀ ਹੋਇਆ।
ਮੈਂ ਕਿਹਾ
ਦੋ ਸਾਲਾਂ ਬਾਅਦ ਮੈਂ ਆਪਣੀ ਭੈਣ ਕੋ ਆਈ ਆ ਤੇ ਹੌਲੇ ਵੀ ਤੁਸੀਂ ਕਹਿੰਦੇ ਚੱਲੀਏ ਚੱਲੀਏ।
ਮੈਨੂੰ ਲੱਗਦਾ ਹੁਣ ਭੈਣ ਕੋਈ ਡੇਰੇ ਲਾਉਣੇ ਆ।
ਉਹ ਕੋਈ ਗੱਲ ਨਹੀਂ, ਚੱਲ ਜਾਂਗੇ, ਨਾਲੇ ਨਵੀਂ ਨੂੰਹ ਦੀਆਂ ਰੋਟੀਆਂ ਪੱਕੀਆਂ ਖਾ ਜੀਏ।
ਨਵੀਂ ਨੂੰ? ਸਰਦਾਰਨੀ, ਕਿਹੜੀ ਨਵੀਂ ਨੂੰ? ਇਹ ਜਿਹਦੀਆਂ ਹੁਣ ਤੂੰ ਪੱਕੀਆਂ ਰੋਟੀਆਂ ਖਾਣੀਆਂ ਈ।
ਓਹੋ ਸਰਦਾਰ ਜੀ, ਤੁਸੀਂ ਬੜੇ ਭੁਲੱਕੜ ਜੇ।
ਪ੍ਰੀਤ ਨੇ ਫੋਟੋ ਵਿਖਾਈ ਤੇ ਹੈ ਸੀ, ਉਹੋ ਹੀ ਅਮਨ ਆ।
ਉਹ ਵਾਹ ਭੋਲੀਏ, ਅਜੇ ਤੇ ਗੱਲ ਹੀ ਹੋਈ ਆ। ਇਹ ਤੇ ਤੇਰੀ ਤੇ ਉਹ ਗੱਲ ਹੋ ਗਈ ਵੀ ਚੋਰ ਨਾਲ ਪੰਡ ਕਾਲੀ, ਨੂੰਹ ਅਜੇ ਆਈ ਨਹੀਂ ਤੇ ਤੇਰਾ ਰੋਟੀਆਂ ਪੱਕੀਆਂ ਖਾਣ ਨੂੰ ਜੀ ਕਰਨ ਡਿਆ।
ਸਰਦਾਰ ਜੀ, ਮੇਰੀ ਭੈਣ ਨਾਲ ਗੱਲ ਹੋ ਗਈ ਆ, ਡੱਬੇ ਵਟਾਏ ਗਏ ਆ, ਮਹੀਨੇ ਦੋ ਮਹੀਨੇ ਚ ਨਾ ਵਿਆਹ ਲੈ ਲੈਣਾ ਆ।
ਵਾਹ ਜੀ ਵਾਹ, ਉਹ ਭੋਲੀਏ, ਮੈਂ ਅੱਗੇ ਇਹੋ ਸੁਣਨਾ ਚਾਹੁੰਦਾ ਸੀ ਵੀ ਹੁਣ ਤੂੰ ਮਹੀਨੇ ਦੋ ਮਹੀਨੇ ਤਿਆਰੀ ਕੀਤੀ ਆ।
ਉਹ ਨਹੀਂ ਜੀ, ਭੈਣ ਨਾਲ ਮੇਰੀ ਗੱਲ ਹੋ ਗਈ ਆ, ਉਹ ਆਂਦੀ ਮੈਂ ਛੇਤੀ ਵਿਆਹ ਲੈ ਲੈਣਾ ਆ। ਤੁਹਾਡੇ ਦਿਲ ਦੀ ਟੈਨਸ਼ਨ, ਦੋ ਮਹੀਨੇ ਰਹਿਣਾ ਇੱਥੇ। ਅੱਜ ਕੱਲ੍ਹ ਕਿਹੜਾ ਜ਼ਮਾਨਾ ਹੈਗਾ ਆ, ਅੱਜ ਕੱਲ੍ਹ ਨਹੀਂ ਜ਼ਮਾਨਾ ਹੈਗਾ, ਲੋਕੀ ਛੇਤੀ ਕਰ ਲੈਂਦੇ ਆ।
ਉਹ ਪਿ- ਉਹ ਪਿੱਛੇ ਵੱਲ ਵੀ ਖਿਆਲ ਕਰ ਲਾ ਨਾ।
ਸਰਦਾਰ ਜੀ, ਇੱਕ ਅੱਧੇ ਦਿਨ 'ਚ ਹੀ ਚਲੇ ਹੀ ਜਾਣਾ ਘਰ, ਠੀਕ ਹੈ? ਤੇ ਜਦੋਂ ਦੇਤਾ ਨਾ ਵਿਆਹ, ਆਪਾਂ ਪਹਿਲਾਂ ਹੀ ਆ ਜਾਣਾ, ਆਣ ਕੇ ਭੈਣ ਨਾਲ ਕੋਈ ਕੰਮ ਕਾਰ ਕਰਾਵਾਂਗੇ। ਨਾਲੇ ਮੇਰੀ ਸੁਣ ਲਓ ਗੱਲ ਇੱਕ, ਕੁਛ ਮੇਰਾ ਭਣੇਵਾਂ ਜੀ, ਕੰਜੂਸੀ ਨਾ ਕਰਿਓ ਜ਼ਿਆਦਾ, ਖੁੱਲੇ ਦਿਲ ਨਾਲ ਸਾਰਾ ਕੁਛ ਕਰਨਾ ਆ। ਇਹ ਨਹੀਂ ਆ ਵੀ ਤੁਸੀਂ ਕੰਜੂਸੀਆਂ ਕਰ ਕਰ ਤੇ ਜੇਬਾਂ ਲੁਕਾਉਂਦੇ ਫਿਰੋ। ਖੁੱਲੇ ਦਿਲ ਨਾਲ ਖਰਚੇ ਕਰਨੇ ਮੈਂ।
ਓਏ ਅਸੀਂ ਕਿਹੜਾ ਰੋਕਿਆ ਸਰਦਾਰਨੀ ਜੀ ਤੁਹਾਨੂੰ ਖਰਚੇ ਤੋਂ, ਖੁੱਲੇ ਦਿਲ ਨਾਲ ਖਰਚਾ ਕਰਿਓ।
ਠੀਕ ਹੈ ਜੀ। ਸਰਦਾਰ ਜੀ, ਮੁੰਡੇ ਨੂੰ ਫੋਨ ਲਾਓ, ਕਿੰਨਾ ਟਾਈਮ ਹੋ ਗਿਆ ਆ, ਯਾਰਾਂ ਬੇਲੇ ਜੀ ਘੁੰਮਣ ਡਿਆ ਆ ਤੇ ਉਹਨੂੰ ਨਹੀਂ ਪਤਾ ਘਰ ਆਉਣਾ, ਬਾਹਰੋਂ ਆ ਕੇ ਯਾਰਾਂ ਬੇਲੇ ਜੀ ਫਿਰਦਾ ਪਿਆ ਆ। ਸਾਡੇ ਕੋਲ ਇੱਕ ਦਿਨ ਨਹੀਂ ਬੈਠਾ, ਇੱਕ ਮਿੰਟ ਵੀ ਨਹੀਂ ਕਿਤੇ।
ਓਏ ਆਇਆ ਸੀ ਮੈਨੂੰ ਫੋਨ, ਤੂੰ ਟੈਨਸ਼ਨ ਨਾ ਨਹੀਂ ਲਿਆ ਕਰ, ਉਹ ਵੱਡੇ ਦੇ ਮੁੰਡੇ ਨਾਲ ਬਾਹਰ ਘੁੰਮਣ ਗਿਆ ਆ।
ਬਾਹਰੋਂ ਆਇਆ, ਦੁਨੀਆ ਪਤਾ ਕਿੰਨੀ ਮਾੜੀ ਆ, ਬਚ ਕੇ ਰਹਿਣਾ ਚਾਹੀਦਾ ਆ।
ਹੋ ਗਈਆਂ ਭੈਣ ਤੇ ਭਣਵਈਏ ਦੀਆਂ ਗੱਲਾਂ ਖਤਮ? ਮੈਂ ਕਿਹਾ ਚੱਲ ਗੱਲਾਂ ਮਾਰਨ ਦੇ, ਮੋਨੀ ਦੇਰ ਚਾਹ ਹੀ ਬਣਵਾ ਲਾਂ।
ਚੱਲ ਚੰਗਾ ਕੀਤਾ ਭੈਣ।
ਚੱਲ ਭੈਣ ਫੜ ਪੀ ਚਾਹ, ਹੋਰ ਚਾਰਜ
ਚਾਰਜ ਕਰਨ ਡਏ ਜੀ।
ਲੈ ਭਣਵਈਆ, ਤੂੰ ਵੀ ਫੜ ਚਾਹ। ਹੋਰ ਭੈਣ, ਕਿਹੜੀਆਂ ਕਿਹੜੀਆਂ ਕਹਾਣੀਆਂ 'ਚ ਪਏ ਸੀ ਤੁਸੀਂ ਮੀਆਂ ਬੀਬੀ?
ਨੀ ਭੈਣਾ, ਕੀ ਗੱਲਾਂ ਕਰਨੀਆਂ ਆ, ਮੁੰਡੇ ਦੇ ਦੀ ਵਿਆਹ ਦੀਆਂ ਹੀ ਗੱਲਾਂ ਕਰਨ ਡਏ ਹਾਂ।
ਉਹੀ ਤੇ ਗੱਲਾਂ ਕਰਨ ਹੀ ਡਏ ਸੀ। ਮੈਂ ਕਿਹਾ ਚੱਲ ਕੀ ਅੰਦਰ ਜਾ ਕੇ ਹੁਣ ਇਹਨਾਂ ਨੂੰ।
ਇਹ ਕਹਿੰਦੇ ਘਰ ਚੱਲੀਏ, ਮੈਂ ਕਿਹਾ ਤੇਰੇ ਮੁੰਡੇ ਦਾ ਵਿਆਹ ਵੇਖ ਕੇ ਜਾਣਾ।
ਤੇ ਚੰਗੀ ਗੱਲ ਆ, ਮਾਸੀ ਆ, ਵਿਆਹ ਵੇਖ ਕੇ ਹੀ ਜਾਣਾ ਹੁਣ ਕੇ।
ਆਹੋ।
ਤੂੰ ਘਰ ਜਾ ਕੇ ਕੀ ਕਰਨਾ, ਤੂੰ ਤੇ ਸਾਰੇ ਬੱਚੇ ਵਿਆਹ ਲਏ ਤੇ ਹੁਣ ਰਹਿ ਗਿਆ ਕਵਲ ਤੇ ਇੱਧਰ ਪ੍ਰੀਤ, ਤੇ ਹੁਣ ਪਹਿਲੋਂ ਪ੍ਰੀਤ ਦੀਆਂ ਰੀਝਾਂ ਲਾ ਲਈ ਤੇ ਮੁੜ ਕੇ ਕਵਲ ਦੀਆਂ ਲਾ ਲਾਂਗੇ।
ਹਾਂ, ਚੱਲ ਠੀਕ ਹੈ ਭੈਣਾ, ਰੀਝਾਂ ਤੇ ਲਾਉਣੀਆਂ ਹੀ ਆ, ਪਰ ਤੂੰ ਵੀ ਛੇਤੀ ਮੁੰਡੇ ਦਾ ਵਿਆਹ ਲੈ ਲਾ। ਹੁਣ ਤੇ ਹੱਡ ਗੋਡਿਆਂ ਦੇ ਵਿੱਚ ਜਾਨ ਹੈਗੀ ਆ ਤੇ ਨੱਚ ਭੁੜਕ ਲਵਾਂਗੇ। ਨਾਲੇ ਕਵਲ ਦਾ ਵੀ ਕੀ ਪਤਾ ਕਦੋਂ ਉਹਨੇ ਚੱਲ ਜਾਣਾ ਬਾਹਰ, ਤੇ ਇਸ ਕਰਕੇ ਮੈਂ ਕਹਿੰਦੀ ਛੇਤੀ ਵਿਆਹ ਲਿਆ ਤੂੰ ਵੀ।
ਇਹਦੀ ਹੁਣ ਅੱਡੀ ਉੱਠਣ ਡਈ ਆ ਨਾ, ਇਹਦਾ ਹੁਣ ਨੱਚਣ ਭੜਕਣ ਨੂੰ ਜੀ ਕਰਨ ਡਿਆ।
ਤੇ ਤੂੰ ਮੁੰਡਾ ਛੇਤੀ ਵਿਆਹ ਲਾ।
ਚਲ ਠੀਕ ਹੈ ਭਾਈਆ, ਆ ਲੈਣ ਦੇ ਬਰਾੜ ਸਾਹਿਬ ਨੂੰ, ਕਰਨੇ ਆ ਗੱਲ ਤੇ ਜਾਣੇ ਆ ਕੁੜੀ ਵਾਲਿਆਂ ਵੱਲ ਤੇ ਕਰਨੇ ਉਹਨਾਂ ਨਾਲ ਵਿਆਹ ਪੱਕਾ। ਪਰ ਤੂੰ ਵੀ ਤਾਂ ਹੁਣ ਫਿਰ ਭੈਣ ਨੂੰ ਝਾਂਜਰਾਂ ਲੈ ਦੇ, ਜੋ ਉਹਦੀ ਨੱਚਣ ਨੂੰ ਅੱਡੀ ਉੱਠਣ ਡਈ ਆ ਤੇ ਝਾਂਜਰਾਂ ਪਾ ਕੇ ਨੱਚੇਗੀ ਭਣੇਵੇਂ ਦੇ ਵਿਆਹ 'ਚ।
ਝਾਂਜਰਾਂ? ਭਈ ਅਸੀਂ ਤੇ ਰਾਣੀ ਹਾਰ ਲੈ ਦਿਆਂਗੇ, ਤੇ ਵਿਆਹ ਦੇਣ ਵਾਲੇ ਤੇ ਬਣੋ।
ਠੀਕ ਹੈ ਭਾਈਆ, ਫਿਰ ਰਾਣੀ ਹਾਰ ਇੱਕ ਨਹੀਂ ਦੋ ਆਉਣੇ ਚਾਹੀਦੇ ਆ।
ਪਰ ਇਹਦੇ ਨਾਲ ਤਾਂ ਝਾਂਜਰਾਂ ਹੀ ਵਧੀਆ ਸੀ।
ਭਾਈਆ ਮੈਂ ਤੇ ਝਾਂਜਰਾਂ ਦੀ ਕਹਾਣੀ ਪਾਈ, ਰਾਣੀ ਹਾਰ ਤੱਕ ਤੇ ਤੂੰ ਆਪ ਹੀ ਪਹੁੰਚ ਗਿਆ।
ਪਰ ਮੈਨੂੰ ਇਹ ਥੋੜਾ ਪਤਾ ਸੀ ਰਾਣੀ ਹਾਰ ਦੋ ਬਣਾਉਣੇ ਪੈਣੇ ਆ।
ਲੈ ਜੇ ਸੂਟ ਦੋ ਬਣਾ ਕੇ ਲਿਆਈ ਤੇ ਰਾਣੀ ਹਾਰ ਵੀ ਤੇ ਦੋ ਹੀ ਬਣਾਉਣੇ ਪੈਣੇ ਸੀ।
ਚਲੋ
ਕੋਈ ਗੱਲ ਨਹੀਂ ਸਰਦਾਰ ਜੀ, ਫੇਰ ਕੀ ਹੋਇਆ, ਐਵੇਂ ਨਾ ਟੈਨਸ਼ਨ ਲਓ, ਦੋ ਬਣ ਜਾਣਗੇ ਫੇਰ ਕੀ ਹੋਣ ਲੱਗਾ, ਕੋਈ ਫਰਕ ਨਹੀਂ ਪੈਂਦਾ ਸਾਨੂੰ।
ਫਰਕ ਤੁਹਾਨੂੰ ਨਹੀਂ, ਉਹ ਫਰਕ ਮੇਰੀ ਜੇਬ ਨੂੰ ਪੈਣਾ। ਤੁਸੀਂ ਤੇ ਦੋਵੇਂ ਭੈਣਾਂ ਬੜੀਆਂ ਸਿਆਣੀਆਂ ਜੇ।
ਵਾਹ ਭਾਈਆ।
ਤੂੰ ਸਾਡੇ ਕੱਪੜੇ ਕਿਉਂ ਧੋਂਦੀ ਪਈ ਐ?
ਤੁਹਾਡੇ ਕੱਪੜੇ ਥੋੜੀ ਧੋਂਦੀ ਪਈ ਆ, ਇਹ ਤੇ ਮੈਂ ਆਪਣੇ ਧੋਂਦੀ ਪਈ ਆ।
ਹਾਂ, ਸਾਡੇ ਘਰ ਕੰਮ ਵਾਲੀਆਂ ਲੱਗੀਆਂ, ਤੂੰ ਉਹਨਾਂ ਨੂੰ ਕਹਿ ਦੇ ਤੇਰੇ ਕੱਪੜੇ ਧੋ ਦੇਣਗੇ।
ਉਹ ਤੁਹਾਡੀਆਂ ਆ, ਮੇਰੀਆਂ ਥੋੜੀ। ਮੈਂ ਨਾਲੇ ਮੈਨੂੰ ਆਪਣਾ ਕੰਮ ਕਰਨਾ ਆਪ ਪਸੰਦ ਆ।
ਚਲ ਠੀਕ ਹੈ। ਅੱਛਾ ਮੇਰੀ ਗੱਲ ਸੁਣ, ਇੱਕ ਦੋ ਜਗ੍ਹਾ ਤੇਰੇ ਕੰਮ ਦੀ ਪਤਾ ਕੀਤਾ ਮੈਂ, ਉਹ ਕਹਿੰਦੇ ਕੱਲ੍ਹ ਆ ਜਾਓ ਇੰਟਰਵਿਊ ਦੇਣ ਵਾਸਤੇ।
ਹੂੰ ਅੱਛਾ, thank you.
ਅਹ, ਮੇਰਾ thank you ਨਾ ਕਹਿ, ਮੇਰੀ ਭੂਆ ਦੇ ਮੁੰਡੇ ਨੇ ਲੱਭ ਕੇ ਦਿੱਤਾ ਵਾ।
ਚੱਲ ਫਿਰ ਵੀ thank you. ਤੂੰ ਕਿਹਾ ਹੋਏਗਾ ਤਾਂ ਹੀ ਲੱਭਿਆ ਉਹਨਾਂ ਨੇ ਵੀ।
ਮੈਂ ਕਿਸੇ ਨੂੰ ਕੁਛ ਨਹੀਂ ਕਿਹਾ।
ਤੇਰੇ ਭੂਆ ਦੇ ਮੁੰਡੇ ਨੂੰ ਸੁਪਨਾ ਆਇਆ ਸੀ ਹੈ ਕਿ ਮੈਨੂੰ ਨੌਕਰੀ ਚਾਹੀਦੀ ਹੈ, ਤੂੰ ਕਿਹਾ ਹੋਏਗਾ ਤਾਂ ਹੀ ਲੱਭੀ ਉਹਨੇ।
ਉਹ ਮੈਂ ਹੀ ਲੱਭ ਕੇ ਦਿੱਤੀ ਤੈਨੂੰ ਨੌਕਰੀ।
ਠੀਕ ਆ। ਅੱਛਾ, ਕਿੰਨੇ ਵਜੇ ਜਾਣਾ ਸਵੇਰੇ?
ਇੰਟਰਵਿਊ ਤੇ ਜਾਣਾ, ਕੰਮ ਤੇ ਨਹੀਂ ਲੱਗ ਚੱਲੀ ਤੂੰ, ਕਿੰਨੇ ਵਜੇ ਜਾਣਾ?
ਆਸ ਨਾਲ ਹੀ ਜ਼ਿੰਦਗੀ ਚੱਲਦੀ ਹੈ, ਕੀ ਪਤਾ ਕੰਮ ਤੇ ਲੱਗ ਜਾ ਫਿਰ। ਬੰਦੇ ਨੂੰ ਆਸ 'ਚ ਜਾਣਾ ਚਾਹੀਦਾ ਕਿ ਹਾਂ ਮੈਂ ਸਿਲੈਕਟ ਹੋ ਜਾਣਾ।
ਇਹ ਕਿਹੋ ਜਿਹੀ ਆਸ ਹੈਗੀ, ਕੀ ਪਤਾ ਜਿੱਥੇ ਆ ਹੀ ਗਿਆ ਤੇਰਾ।
ਕੀ ਪਤਾ? ਮੈਂ ਕਦੋਂ ਕਿਹਾ ਕੀ ਪਤਾ?
ਤੂੰ ਹੁਣੇ ਕਿਹਾ ਕੀ ਪਤਾ।
ਅੱਛਾ ਮੈਂ ਕਿਹਾ, ਮੈਂ ਕਹਿ ਕੇ ਗੱਲਾਂ ਭੁੱਲ ਜਾਂਦੀ ਹਾਂ।
ਬੰਦੇ ਨੂੰ ਇੰਨੀਆਂ ਵੀ ਗੱਲਾਂ ਨਹੀਂ ਭੁੱਲਣੀਆਂ ਚਾਹੀਦੀਆਂ।
ਅੱਛਾ ਤੂੰ ਕੀ ਕਰਦਾ ਨਾ, ਉਹਨੇ ਗੱਡੀ ਲੈ ਜਾਂਦਾ ਆ, ਲੈ ਆਉਣਾ ਆ, ਕੀ ਤੇਰਾ ਕੋਈ ਬਿਜ਼ਨਸ ਹੈ? ਵਿਹਲੀ ਆ?
ਹੂੰ ਉਹ ਡੈਡੀ ਕਮਾਣ ਡੇ ਆ, ਪੈਸਾ ਹੈਗਾ ਸਾਡੇ ਕੋਲ, ਤੇ ਮੈਂ ਚੱਲ ਜਾਂਦਾ ਆ ਜਾਂਦਾ, ਮੇਰੀ ਮਰਜ਼ੀ। ਬਿਜ਼ਨਸ ਨੂੰ ਕੀ ਹੈ, ਕੱਲ੍ਹ ਨੂੰ ਬਿਜ਼ਨਸ ਹੀ ਕਰਨਾ ਮੈਂ।
ਅੱਛਾ ਇੱਕ ਗੱਲ ਦੱਸ, ਤੈਨੂੰ ਕੀ ਆਉਂਦਾ ਆ ਜਿਹੜਾ ਤੂੰ ਬਿਜ਼ਨਸ ਕਰੇਗਾ?
ਸਭ ਕੁਛ ਆਉਂਦਾ ਮੈਨੂੰ।
ਇੰਨਾ ਕੌਨਫੀਡੈਂਸ ਕੀ ਆਂਦਾ ਮੈਨੂੰ? ਇੱਕ ਚੀਜ਼ ਦੱਸ ਦੇ ਕਿ ਤੈਨੂੰ ਇਹ ਚੀਜ਼ ਆਂਦੀ ਹੈ ਤੇ ਉਹਦਾ ਬਿਜ਼ਨਸ ਤੂੰ ਕਰਨਾ।
ਤੂੰ ਪੁੱਛ ਕੇ ਵੇਖ ਕੀ ਪੁੱਛਣਾ ਵਾ।
ਹਮ, ਅੱਛਾ ਇਹ ਦੱਸ, ਇੱਕ ਸਬਜ਼ੀ ਦੀ ਰੇਹੜੀ ਆ ਗੋਭੀ ਤੇ ਆਲੂ ਦੀ, ਉਹਦੇ 'ਚ ਇੱਕ ਦਿਨ 'ਚ ਕਿੰਨੀ ਕਮਾਈ ਹੋ ਸਕਦੀ ਹੈ? ਦੱਸ ਦੱਸ। ਹੱਸਣ ਵਾਲੀ ਕਿਹੜੀ ਗੱਲ ਐ 'ਚ?
ਮੈਨੂੰ ਮੈਨੂੰ ਤੇਰੇ ਤੋਂ ਨਾ ਇਹੀ ਉਮੀਦ ਸੀ। ਮੈਂ ਕਿਹਾ ਜਾਂ ਤੇ ਪਿਆਜ਼ਾਂ ਵਾਲੀ ਰੇਹੜੀ ਤੇ ਡਿੱਗੂਗੀ ਜਾਂ ਆਲੂ ਵਾਲੀ ਜਾਂ ਗੋਭੀ ਵਾਲੀ ਤੇ। ਤੂੰ ਆਲੂ ਗੋਭੀ ਤੇ ਡੇ ਪਈ। ਐਡਾ ਵੱਡਾ ਬਿਜ਼ਨਸ ਦੱਸਤਾ ਤੂੰ। ਮੈਨੂੰ ਤਾਂ ਟੈਨਸ਼ਨ ਇਹ ਪੈ ਗਈ ਤੇਰੀ ਗੱਲ ਸੁਣ ਕੇ, ਮੈਂ ਬਿਜ਼ਨਸ ਸਾਂਭੂਗਾ ਕਿੱਦਾਂ ਇਹੋ ਜਿਹਾ?
ਅੱਛਾ, ਹੱਸਣ ਵਾਲੀ ਕਿਹੜੀ ਗੱਲ ਹੈ? ਹੈਂ? ਦੰਦ ਕੱਢ ਕੇ ਹੱਸੀ ਜਾਨੀ ਹੀ ਹੀ ਹੀ। ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਸਮਝ ਲੱਗੀ? ਤੈਨੂੰ ਪਤਾ ਹੈ ਨਿੱਕੇ ਨਿੱਕੇ ਕੰਮਾਂ ਤੋਂ ਕਿੱਡੇ ਵੱਡੇ ਵੱਡੇ ਬਿਜ਼ਨਸ ਖੜੇ ਹੋਏ ਆ? ਪਰ ਤੈਨੂੰ ਕੀ ਪਤਾ ਹੋਣਾ, ਤੂੰ ਪੜ੍ਹਿਆ ਹੋਵੇ ਤੈਨੂੰ ਪਤਾ ਹੋਵੇ।
ਹੈਲੋ, ਪੜ੍ਹਿਆ ਲਿਖਿਆ ਮੈਂ, ਸਮਝ ਲੱਗੀ?
ਹੂੰ, ਪੜ੍ਹਿਆ ਲਿਖਿਆ ਮੈਂ ਕਿੰਨਾ ਪੜ੍ਹਿਆ? ਚੱਲ ਦੱਸ।
ਮੈਂ
ਹੂੰ ਹਾਂ, ਸੋਚਣ ਡਿਆ ਕਿ ਵਧਾ ਚੜਾ ਕੇ ਦੱਸਾਂ।
ਸੋਚਣਾ ਕਿਹੜੀ ਗੱਲੋਂ?
ਹਾਂ, ਬੋਲ ਫਿਰ।
ਫੋਲ ਫਿਰ ਗ੍ਰੈਜੂਏਸ਼ਨ ਕੀਤੀ ਮੈਂ।
ਗ੍ਰੈਜੂਏਸ਼ਨ ਕੀਤੀ ਹੈ। ਕਿਹੜੀ ਸਟਰੀਮ ਚ ਕੀਤੀ, ਦੱਸ ਭਲਾ?
ਉਹ ਮੈਨੂੰ ਪੁੱਛਣ ਕੌਣ ਦਈ ਆ? ਉਹ ਜਿਹਨੇ ਆਪ ਮੈਂ ਹੀ ਬਾਰ੍ਹਵੀਂ ਕੀਤੀ ਆ।
ਕੀ ਮਤਲਬ ਬਾਰ੍ਹਵੀਂ ਕੀਤੀ ਹੈ?
ਆ ਕੰਪਿਊਟਰ ਕੋਰਸ ਕੀਤਾ ਹੋਊਗਾ ਨਾਲ ਇੱਕ ਅੱਧਾ।
ਹਾਂ, ਕੀਤਾ ਕੰਪਿਊਟਰ ਕੋਰਸ ਵੀ।
ਉਸ ਤੋਂ ਬਾਅਦ ਕੀ ਕੀਤਾ ਤੁਸੀਂ?
ਉਹ ਹੈਲੋ, ਮੇਰੀ ਬਾਰ੍ਹਵੀਂ ਨਾ ਤੇਰੀ ਐਮਏ ਨਾਲੋਂ ਹੀ ਵੱਧ ਕੇ ਆ।
ਉਹ ਤੈਨੂੰ ਲੱਗਦਾ ਕੰਨਾਂ ਦਾ ਟਾਈਫਾਇਡ ਹੋ ਗਿਆ ਵਾ।
ਕੀ ਮਤਲਬ?
ਮਤਲਬ ਇਹ, ਮੈਂ ਤਾਂ ਤੈਨੂੰ ਕਿਹਾ ਸੀ ਕਿ ਮੈਂ ਬੀਏ ਕੀਤੀ, ਮੈਂ ਕਦੋਂ ਕਿ ਮੈਂ ਐਮਏ ਕੀਤੀ ਹੈ?
ਕੀ ਮਤਲਬ?
ਮਤਲਬ ਸੁਣਿਆ ਨਹੀਂ ਤੈਨੂੰ? ਮੈਂ ਬੀਏ ਕੀਤੀ ਆ, ਮੈਂ ਐਮਏ ਨਹੀਂ ਕੀਤੀ। ਤੈਨੂੰ ਐਮਏ ਤੋਂ ਹੀ ਵੱਧ ਹੈਗਾ।
ਤੇ ਮੈਂ ਵੀ ਉਹੀ ਕਹਿੰਦੀ ਪਈ ਆ, ਸਮਝ ਲੱਗੀ ਕਿ ਤੂੰ ਐਮਏ ਕੀਤੀ ਹੁੰਦੀ ਉਹ ਬਰਾਬਰ ਹੋਣੀ ਸੀ, ਤੇ ਤੂੰ ਅਜੇ ਮੇਰੇ ਬਰਾਬਰ ਨਹੀਂ ਹੈਗਾ ਨਾ। ਤੂੰ ਕੀ ਕਿਹਾ, ਕਰਨਾ ਟਾਈਫਾਇਡ? ਮੈਨੂੰ ਲੱਗਦਾ ਤੈਨੂੰ ਕਾਲੀਆ ਹੋਇਆ ਪਿਆ ਹੈ।
ਤੂੰ ਮੈਨੂੰ ਕਾਲੀਆ ਕਿਹਾ ਹੈ? ਤੂੰ ਉਦੋਂ ਮੈਨੂੰ ਮਦਰਾਸੀ ਕਿਹਾ ਸੀ ਮੇਰੇ ਰੰਗ ਕਰਕੇ, ਹੁਣ ਤੂੰ ਮੈਨੂੰ ਕਾਲੀਆ ਕਿਹਾ। ਤੈਨੂੰ ਪਤਾ ਰੰਗ ਦੇ ਭੇਦਭਾਵ ਦੀ ਟਿੱਪਣੀ ਕਰਨ ਤੇ ਕੇਸ ਪੈ ਸਕਦਾ ਤੇਰੇ ਤੇ?
ਅੱਛਾ, ਤੇ ਤੇਰੇ ਤੇ ਕਿੰਨੇ ਕੇਸ ਪੈਂਦੇ ਆ? ਹੈ, ਤੂੰ ਤੇ ਬਿੱਲ ਵੀ ਨਹੀਂ ਦਿੱਤਾ ਸੀ, ਮੈਨੂੰ ਕਿੰਨੀਆਂ ਗੱਲਾਂ ਸੁਣਾਈਆਂ ਸੀ। ਵੱਡਾ ਆ ਕੇਸ ਪਾਉਣ ਵਾਲਾ, ਮੈਂ ਨੀ ਡਰਦੀ ਕਿ ਕੇਸ ਕੂਸ ਤੋਂ।
ਚੱਲ ਤੈਨੂੰ ਸਵੇਰੇ ਕੰਮ ਤੇ ਲਵਾ ਦਿੰਦਾ ਵਾਂ ਝਾੜੂ ਮਾਰਨ ਤੇ, ਕਿਉਂਕਿ ਤੇਰੇ ਵਾਲ ਹੀ ਝਾੜੂ ਵਰਗੇ ਹੈਗੇ। ਝਾੜੂ ਮਾਰ।
ਦਫਾ, ਹੱਥ ਨਾ ਲਾਈ ਮੈਨੂੰ।
ਮੈਂ ਕਹਾਂ ਸਾਡੇ ਘਰ ਦੇ ਝਾੜੂ ਕੱਢ ਦੇਣੇ ਚਾਹੀਦੇ ਸਾਡੇ ਘਰੋਂ, ਕਿਉਂਕਿ ਸਾਡੇ ਕੋਲ ਝਾੜੂ ਵਾਲਾ ਸਿਰ ਹੈਗਾ ਇੱਕ।